ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕਾ ਬਚਿੰਤ ਕੌਰ ਜੀ ਦੀ ਲਿਖੀ ਹੋਈ ਸਵੈ ਜੀਵਨੀ ਪਗਡੰਡੀਆਂ ਦਾ ਭਾਗ ਦੂਜਾ, ਤਿੱਥ ਵਾਰ ਨਾ ਅੰਮੜੀ ਜਾਣੇ। ਮੈਨੂੰ ਨਹੀਂ ਸੁੱਝਦਾ ਕਿ ਮੈਂ ਆਪਣੀ ਜੀਵਨ ਗਾਥਾ ਕਿੱਥੋਂ ਸ਼ੁਰੂ ਕਰਾਂ, ਆਪਣੇ ਵਿਆਹ ਤੋਂ, ਆਪਣੇ ਜਨਮ ਤੋਂ, ਜਾਂ ਫਿਰ ਜਿਸ ਅਵਸਥਾ ਵਿੱਚ ਮੈਂ ਆ ਪਹੁੰਚੀ ਹਾਂ ਉੱਥੋਂ। ਸੱਚ ਜਾਣਿਓ, ਆਪਣੇ ਜਨਮ ਦਾ ਮੈਨੂੰ ਕੁਝ ਸਹੀ ਗਿਆਨ ਨਹੀਂ। ਮੇਰੇ ਸਰਟੀਫਿਕੇਟਾਂ ਵਿੱਚ ਜੋ ਤਰੀਕ, ਮਹੀਨਾ ਤੇ ਸੰਨ ਹੈ, ਉਹ 8 ਫਰਵਰੀ 1940 ਹੈ, ਪਰ ਇਹ ਸਰਾਸਰ ਗਲਤ ਤਰੀਕ, ਗਲਤ ਮਹੀਨਾ ਤੇ ਗਲਤ ਹੀ ਸੰਨ ਹੈ। ਕਿਸੇ ਪੱਥਰ ਦੀ ਕੀ ਕੋਈ ਜਨਮ ਤਿੱਥ ਯਾਦ ਰੱਖਦਾ ਹੈ? ਸਾਡੇ ਦੇਸ਼ ਵਿੱਚ ਤਾਂ ਉਂਝ ਵੀ ਜਨਮ ਦਿਨ ਘੱਟ ਵੱਧ ਹੀ ਮਨਾਏ ਜਾਂਦੇ ਹਨ, ਫੇਰ ਕਿਸੇ ਕੁੜੀ ਦਾ ਜਨਮ ਦਿਨ, ਤੌਬਾ! ਕੁੜੀ ਦੇ ਜੰਮਣ ਦਾ ਹਰਫ ਦਾਈ ਦੇ ਬੁੱਲ੍ਹਾਂ ਉੱਤੇ ਆਉਂਦਿਆਂ ਹੀ ਘਰ ਦੇ ਹਰ ਜੀਅ ਦੇ ਅੰਦਰੋਂ ਹਾਏ ਨਿਕਲਦੀ ਹੈ, ਤੇ ਉਹ ਵੀ ਅੱਥਰੂਆਂ ਵਿੱਚ ਭਿੱਜੀ ਹੋਈ। ਫੇਰ ਮੇਰਾ ਜਨਮ ਤਾਂ ਇੱਕ ਐਸੇ ਘਰ ਵਿੱਚ ਹੋਇਆ ਜਿੱਥੇ ਧੀਆਂ ਦੀ ਧਾੜ ਪਹਿਲਾਂ ਤੋਂ ਹੀ ਬਥੇਰੀ ਸੀ। ਮੇਰੀ ਆਪਣੀ ਅੰਮੜੀ ਦੀ ਕੁੱਖੋਂ ਤਾਂ ਭਾਵੇਂ ਮੈਂ ਦਾਦੀ ਅੰਮਾ ਦੇ ਕਹਿਣ ਅਨੁਸਾਰ ਤੀਜਾ ਪੱਥਰ, ਭਾਵ ਕੁੜੀ ਹੀ ਜੰਮੀ ਸੀ, ਪਰ ਮੇਰੀ ਭੂਆ ਪਰਸਿਨੀ ਦੀਆਂ ਪੂਰੀਆਂ 8 ਧੀਆਂ ਸਨ। ਫੁੱਫੜ ਐਬੀ, ਜੁਆਰੀਆ ਤੇ ਰੱਜ ਕੇ ਸ਼ਰਾਬੀ। ਇਸੇ ਕਰਕੇ ਦਾਦੀ ਦੀਆਂ 4 ਦੋਹਤਰੀਆਂ ਸਾਡੇ ਘਰ ਹੀ, ਸਾਡੇ ਹੀ ਪਿੰਡ ਭੜੋ ਨਾਨਕੇ ਘਰ ਪਲਦੀਆਂ ਸਨ, ਜਿਨ੍ਹਾਂ ਵਿੱਚੋਂ ਇੱਕ ਮੇਰੇ ਹਾਣ ਦੀ ਸੀ। ਖੈਰ, ਇੱਕ ਦਿਨ ਜਦੋਂ ਮੈਂ ਮੋਹ ਮੱਤੀ ਆਪਣੀ ਬੇਬੇ ਕੋਲ ਬੈਠੀ ਨਿੱਕੀਆਂ ਨਿੱਕੀਆਂ ਗੱਲਾਂ ਕਰਦੀ ਆਪਣੇ ਸਹੁਰੇ ਘਰ ਦੇ ਦੁੱਖ ਸੁੱਖ ਬੇਬੇ ਨਾਲ ਫੋਲ ਰਹੀ ਸੀ, ਤਾਂ ਮੈਂ ਬੇਬੇ ਨੂੰ ਪੁੱਛਿਆ, ਬੇਬੇ, ਤੈਂ ਮੈਨੂੰ ਕਿਸ ਤਪਦੀ ਘੜੀ ਜਨਮ ਦਿੱਤਾ ਸੀ? ਹਰ ਸਮੇਂ ਮੈਂ ਮੁਸ਼ਕਲਾਂ ਵਿੱਚ ਹੀ ਘਿਰੀ ਰਹਿੰਦੀ ਹਾਂ। ਉਹ ਕਿਹੜਾ ਦਿਹਾੜਾ ਸੀ, ਤਿੱਥ ਕੀ ਸੀ ਤੇ ਮਹੀਨਾ ਤਾਂ ਜ਼ਰੂਰ ਹਾੜ੍ਹ ਦਾ ਹੀ ਹੋਣਾ ਏ। ਨਾ ਪੁੱਤ, ਹਾੜ੍ਹ ਤਾਂ ਨਹੀਂ ਸੀ। ਫੇਰ ਠੰਡੀ ਰੁੱਤ ਸੀ। ਦਿਨ ਮੇਰੇ ਜਾਣੇ ਮੰਗਲਵਾਰ ਸੀ ਜਾਂ ਸੋਮਵਾਰ। ਮੈਨੂੰ ਤਾਂ ਇੰਨਾ ਹੀ ਯਾਦ ਹੈ ਕਿ ਕੁਝ ਦਿਨਾਂ ਪਿੱਛੋਂ ਲੋਹੜੀ ਦਾ ਤਿਉਹਾਰ ਸੀ ਤੇ ਮੈਂ ਛਿਲੇ ਵਿੱਚ ਜੁਆਰ ਦੇ ਭੂਤ ਪਿੰਨੇ ਖਾ ਲਏ ਸਨ ਤੇ ਦੂਏ ਦਿਨ ਮੇਰਾ ਢਿੱਡ ਦੁਖਣੋਂ ਨਹੀਂ ਸੀ ਹਟਿਆ।
ਤਾਂ ਤੇ ਬੇਬੇ ਮਹੀਨਾ ਦਸੰਬਰ ਦਾ ਅਖੀਰ ਜਾਂ ਫਿਰ ਜਨਵਰੀ ਦਾ ਸ਼ੁਰੂ ਹੋਵੇਗਾ। ਮੈਂ ਤਾਂ ਪੁੱਤ ਕਿਸੇ ਦਸੰਬਰ ਜਨਵਰੀ ਨੂੰ ਨਹੀਂ ਜਾਣਦੀ, ਊਂ ਪੋਹ ਮਾਘ ਦਾ ਹੀ ਪਾਲਾ ਸੀ। ਤਾਂ ਬੇਬੇ ਮੇਰਾ ਜਨਮ ਜ਼ਰੂਰ ਜਨਵਰੀ ਮਹੀਨੇ ਦੇ ਪਹਿਲੇ ਹਫ਼ਤੇ ਦਾ ਹੀ ਹੋਵੇਗਾ, ਕਿਉਂਕਿ 13 ਫਰਵਰੀ ਦੀ ਲੋਹੜੀ ਹੁੰਦੀ ਹੈ ਨਾ, ਤੇ ਤੁਸੀਂ ਦੱਸਿਆ ਕਿ ਮੈਂ ਲੋਹੜੀ ਵਾਲੇ ਦਿਨ ਕੁਝ ਦਿਨਾਂ ਦੀ ਸੀ। ਬੇਬੇ ਮੈਨੂੰ ਮਹੀਨੇ ਅਤੇ ਦਿਨ ਦਾ ਅੰਦਾਜ਼ਾ ਹੋ ਗਿਆ। ਹੁਣ ਤੂੰ ਮੈਨੂੰ ਬਸ ਇੱਕ ਗੱਲ ਹੋਰ ਦੱਸ ਦੇ। ਕੀ ਪੁੱਤ? ਭਲਾ ਵਕਤ ਕੀ ਹੋਵੇਗਾ? ਮੇਰਾ ਭਾਵ ਹੈ ਕਿ ਦਿਨ ਜਾਂ ਰਾਤ, ਕਿਸ ਵੇਲੇ ਦਾ ਜਨਮ ਹੈ ਮੇਰਾ? ਬਈ ਜਦੋਂ ਤਾਂ ਪਹਿਰਾਂ ਦਾ ਹਿਸਾਬ ਕਿਤਾਬ ਲਾਉਂਦੀਆਂ ਸਨ ਬੁੜੀਆਂ, ਦਿਨ ਦਾ ਪਹਿਲਾ ਪਹਿਰ ਜਾਂ ਰਾਤ ਦਾ ਦੂਜਾ ਪਹਿਰ। ਘੜੀਆਂ ਤਾਂ ਪਿੰਡਾਂ ਥਾਵਾਂ ਵਿੱਚ ਜਦੋਂ ਕਿਸੇ ਕਹਿੰਦੇ ਕਹਾਉਂਦੇ ਦੇ ਘਰਾਂ ਵਿੱਚ ਹੀ ਹੁੰਦੀਆਂ ਸਨ। ਮੈਨੂੰ ਤਾਂ ਕੁਝ ਚੇਤੇ ਵੀ ਨਹੀਂ। ਫੇਰ ਵੀ ਬੇਬੇ ਕੁਝ ਤਾਂ ਯਾਦ ਹੋਵੇਗਾ ਤੇਰੇ ਥੋੜ੍ਹਾ ਬਹੁਤ। ਊਂ ਖਾਸ ਤਾਂ ਮੈਂ ਨਹੀਂ ਜਾਣਦੀ, ਬਸ ਇੰਨਾ ਹੀ ਪਤਾ ਹੈ ਮੈਨੂੰ ਤਾਂ ਕਿ ਪਾਲੀ ਘਰਾਂ ਵਿੱਚੋਂ ਡੰਗਰ ਵੱਛਾ ਖੋਲ੍ਹ ਕੇ ਚੌਣੇ ਵਿੱਚ ਰਲਾ ਰਹੇ ਸਨ। ਤਾਂ ਹੀ ਆਪਣੇ ਪਿੰਡ ਵਾਲੇ ਘਰ ਦੀ ਡੰਗਰਾਂ ਵਾਲੀ ਕੋਠੜੀ ਅੰਦਰ ਖੁਰਲੀ ਕੋਲ ਤੇਰੀ ਅੰਮਾ ਨੇ ਮੇਰਾ ਮੰਜਾ ਡਾਹਿਆ ਸੀ ਤੇ ਆਪ ਭੱਜੀ ਭੱਜੀ ਰੀਮਣ ਦਾਈ ਨੂੰ ਸੱਦਣ ਚਲੀ ਗਈ। ਫੇਰ ਬੇਬੇ? ਬਸ ਦਾਈ ਦੇ ਆਉਂਦਿਆਂ ਹੀ ਘੰਟੇ ਕੁ ਪਿੱਛੋਂ ਤੇਰਾ ਜਨਮ ਹੋ ਗਿਆ। ਇਸ ਦਾ ਮਤਲਬ ਹੋਇਆ ਕਿ ਮੇਰੇ ਜਨਮ ਦਾ ਸਹੀ ਇਹੀ ਸਵੇਰ ਸਾਰ ਦਾ ਹੀ ਹੈ। ਬੇਬੇ ਪਾਲੀ ਕਿੰਨੇ ਵਜੇ ਡੰਗਰ ਖੋਲ੍ਹਣ ਆਉਂਦੇ ਨੇ? ਸੁਬਾਹ ਸਵੇਰੇ, ਬਸ ਦਿਨ ਚੜ੍ਹਦੇ ਸਾਰ ਹੀ। ਇਸ ਦਾ ਮਤਲਬ ਮੇਰਾ ਜਨਮ ਦਸੰਬਰ ਜਾਂ ਜਨਵਰੀ ਦੇ ਮਹੀਨੇ, ਦਿਨ ਸੋਮਵਾਰ ਜਾਂ ਮੰਗਲਵਾਰ ਤੇ ਸਵੇਰੇ ਕਿਧਰੇ 9-10 ਵਜੇ ਦੇ ਕਰੀਬ ਹੋਇਆ ਹੋਵੇਗਾ। ਤਾਂ ਫਿਰ ਸਮਾਂ ਤਾਂ ਠੀਕ ਹੀ ਸੀ ਬੇਬੇ। ਠੀਕ ਕਾਹਦਾ ਸੀ ਪੁੱਤ, ਨਾ ਪੁੱਛ। ਅੱਗੋਂ ਕੁਝ ਹੋਰ, ਤੇਰੇ ਜਨਮ ਦਾ ਸਮਾਂ ਤਾਂ ਮੇਰੇ ਲਈ ਕਹਿਰ ਭਰਿਆ ਸੀ। ਉਸ ਵੇਲੇ ਦੀ ਜੇ ਅੱਜ ਵੀ ਕਿਧਰੇ ਯਾਦ ਆ ਜੇ, ਮੈਂ ਲੂੰ ਲੂੰ ਕੰਬ ਜਾਂਦੀ ਹਾਂ। ਕਿਉਂ ਬੇਬੇ, ਐਸਾ ਕੀ ਹੋਇਆ ਸੀ ਮੇਰੇ ਜਨਮ ਸਮੇਂ? ਪੁੱਤ, ਤੇਰੀ ਵਾਰੀ ਘਰਦਿਆਂ ਨੂੰ ਬੜੀ ਆਸ ਸੀ ਕਿ ਇਸ ਵਾਰ ਜ਼ਰੂਰ ਰੱਬ ਕੋਈ ਚੰਗਾ ਜੀਅ ਦੇਊਗਾ। ਦਾਈ ਤੋਂ ਲੈ ਕੇ ਤੇਰੀ ਬੇਬੇ ਰਿਖੀ ਰਾਮ ਤੱਕ ਦਾ ਇਹੋ ਕਹਿਣਾ ਸੀ। ਬਾਬੇ ਰਿਖੀ ਰਾਮ ਦੀ ਕਹੀ ਗੱਲ ਕਦੇ ਝੂਠ ਨਹੀਂ ਸੀ ਹੋਈ, ਪਰ ਤੇਰੀ ਵਾਰੀ ਉਸ ਦੀ ਗੱਲ ਵੀ ਝੂਠ ਨਿਕਲੀ ਤੇ ਦਾਈ ਦੇ ਮੂੰਹੋਂ ਕੁੜੀ ਦਾ ਸ਼ਬਦ ਸੁਣਦਿਆਂ ਹੀ ਤੇਰੀ ਦਾਦੀ ਨੇ ਪਿੱਟ-ਪਿੱਟ ਕੇ ਆਪਣੀ ਛਾਤੀ ਲਾਲ ਕਰ ਲਈ। ਘਰ ਵਿੱਚ ਚਾਰੋਂ ਪਾਸੇ ਮਾਤਮ ਛਾ ਗਿਆ ਤੇ ਘਰ ਦਾ ਹਰ ਜੀਅ ਮੈਨੂੰ ਕੈਰੀ ਅੱਖ ਤੱਕਣ ਲੱਗ ਪਿਆ। ਤੇਰੀ ਅੰਮਾ ਨੇ ਤਾਂ ਅੰਦਰਲੀ ਡੰਗਰਾਂ ਵਾਲੀ ਕੋਠੜੀ ਦਾ ਬਾਹਰੋਂ ਕੁੰਡਾ ਹੀ ਬੰਦ ਕਰ ਦਿੱਤਾ ਤੇ ਕਈ ਦਿਨ ਮੇਰੀ ਕਿਸੇ ਨੇ ਸੁੱਧ ਹੀ ਨਾ ਲਈ ਕਿ ਮੈਂ ਅੰਦਰ ਜਿਉਂਦੀ ਵੀ ਹਾਂ ਕਿ ਮਰ ਚੁੱਕੀ ਹਾਂ। ਉਹ ਤਾਂ ਭਲਾ ਹੋਵੇ ਸਿੱਖਾਂ ਦੇ ਜਮੇਰੋ ਦਾ।
ਜੋ ਤੇਰੀ ਅੰਮਾ ਤੋਂ ਚੋਰੀ-ਚੋਰੀ ਕੋਠੇ ਉਤਲੇ ਮੋਗੇ ਵਿੱਚੋਂ ਮੈਨੂੰ ਹੇਠਾਂ ਪੌਣੇ ਵਿੱਚ ਲਪੇਟ ਕੇ ਰੋਟੀ ਸਿੱਟਦੀ ਰਹੀ। ਪਰ ਰੋਟੀ ਉਦੋਂ ਮੇਰੇ ਸੰਘੋਂ ਭਲਾ ਕਿਵੇਂ ਉਤਰ ਸਕਦੀ ਸੀ? ਨਾ ਅੰਦਰ ਕੋਈ ਦੀਵਾ ਬੱਤੀ, ਨਾ ਕੋਈ ਪਾਣੀ ਦਾ ਘੁੱਟ। ਬਾਹਰ ਡਿਉਢੀ ਵਿੱਚ ਤੇਰੀ ਅੰਮਾ ਦਾ ਪਿੱਟ ਪਟਊਆ ਤੇ ਅੰਦਰਲੀ ਕੋਠੜੀ ਦੇ ਕੁੰਡੇ ਉੱਤੇ ਪੂਰਾ ਪੂਰਾ ਪਹਿਰਾ ਕਿ ਮੈਨੂੰ ਅੰਦਰ ਕੋਈ ਵੀ ਕਿਸੇ ਤਰ੍ਹਾਂ ਅਨਾਜ ਦਾ ਭੋਰਾ ਨਾ ਪਹੁੰਚੇ। ਉਹ ਕਿਉਂ? ਤੇਰੀ ਕੁੱਖੋਂ ਤੀਜੀ ਵਾਰੀ ਜੋ ਤੇਰੀ ਅੰਮਾ ਦੀ ਹਿੱਕ ਉੱਤੇ ਪੱਥਰ ਆ ਡਿੱਗਿਆ ਸੀ। ਬੇਬੇ, ਫੇਰ ਤਾਂ ਮੈਂ ਤੈਨੂੰ ਬਹੁਤ ਦੁੱਖ ਦਿੱਤਾ, ਮੈਨੂੰ ਮਾਫ਼ ਕਰੀਂ ਬੇਬੇ, ਮੇਰੇ ਪਿੱਛੇ ਤੇਰੀ ਇਹ ਦੁਰਦਸ਼ਾ ਹੋਈ। ਪਰ ਬੇਬੇ, ਇਸ ਵਿੱਚ ਤੇਰਾ ਕਾਹਦਾ ਕਸੂਰ ਸੀ ਜੇ ਧੀ ਜੰਮ ਪਈ ਸੀ? ਤੀਵੀਂ ਧੀ ਜੰਮੇ ਜਾਂ ਪੁੱਤ, ਇਸ ਵਿੱਚ ਤੀਵੀਂ ਦਾ ਕੋਈ ਦੋਸ਼ ਨਹੀਂ ਹੁੰਦਾ। ਇਹ ਸਾਰੀ ਗੱਲ ਆਦਮੀ ਦੇ XY ਜਰਮਾਂ 'ਤੇ ਨਿਰਭਰ ਕਰਦੀ ਹੈ। ਪੁੱਤ, ਤੀਵੀਂ ਦੀ ਤਾਂ ਹਰ ਪਾਸਿਓਂ ਕਮਬਖ਼ਤੀ ਹੈ। ਜੇ ਪੁੱਤ ਜੰਮ ਪਵੇ ਤਾਂ ਲੋਕ ਪਿਓ ਦਾਦੇ ਨੂੰ ਵਧਾਈਆਂ ਦੇਣ ਲੱਗਦੇ ਨੇ, ਜੰਮਣ ਵਾਲੀ ਨੂੰ ਕੋਈ ਨਹੀਂ ਪੁੱਛਦਾ। ਧੀ ਜੰਮ ਪਈ ਤਾਂ ਸਾਰਾ ਕਸੂਰ ਤੀਵੀਂ ਦਾ ਤੇ ਸਾਰੇ ਘਰ ਦੇ ਉਸ ਨੂੰ ਕੋਸਣ ਲੱਗਦੇ ਨੇ। ਸਾਡਾ ਸਮਾਜ ਹੈ ਹੀ ਇਹੋ ਜਿਹਾ। ਪਰ ਤੇਰੀ ਅੰਮਾ ਨੇ ਤੇਰੇ ਜਨਮ ਸਮੇਂ ਜੋ ਮੇਰਾ ਹਾਲ ਕੀਤਾ, ਉਹ ਮੈਂ ਉਮਰ ਭਰ ਨਹੀਂ ਭੁੱਲਣਾ। ਉਹ ਤਾਂ ਅੰਦਰੋਂ ਅੰਦਰੀ ਮੈਨੂੰ ਤੇ ਤੈਨੂੰ ਮਾਰ ਮੁਕਾਉਣਾ ਚਾਹੁੰਦੀ ਸੀ, ਪਰ ਭਲਾ ਹੋਵੇ ਸੁਰਗਾਂ ਵਿੱਚ ਪਏ ਤੇਰੇ ਬਾਬੇ ਦਾ। ਬਹੁਤ ਭਲਾ ਆਦਮੀ ਸੀ ਉਹ। ਉਸ ਨੂੰ ਜਦੋਂ ਪਤਾ ਲੱਗਿਆ ਕਿ ਬੁੜੀ ਨੇ ਜੱਚਾ ਤੇ ਬੱਚਾ ਨੂੰ ਪਿਛਲੇ ਅੰਦਰ ਬੰਦ ਕਰ ਰੱਖਿਆ ਹੈ, ਨਾ ਅੰਨ ਨਾ ਪਾਣੀ, ਉੱਤੋਂ ਕੋਠੜੀ ਵਿੱਚ ਮੋਗੇ ਥਾਈਂ ਆਉਂਦੀ ਹਵਾ ਨੂੰ ਵੀ ਘੜਾ ਮੂਧਾ ਮਾਰ ਕੇ ਬੰਦ ਕਰ ਦਿੱਤਾ। ਆਪਣਾ ਖੂੰਟਾ ਚੁੱਕੀ ਘਰ ਆਇਆ ਤੇ ਆਉਂਦਿਆਂ ਹੀ ਉਸਨੇ ਅੰਮਾ ਨੂੰ ਝਿੜਕਦਿਆਂ ਡੰਗਰਾਂ ਵਾਲੀ ਕੋਠੜੀ ਦਾ ਕੁੰਡਾ ਖੋਲ੍ਹਿਆ ਤੇ ਤੇਰੀ ਭੂਆ ਨੂੰ ਮੈਨੂੰ ਅੰਨ ਪਾਣੀ ਦੇਣ ਲਈ ਕਿਹਾ। ਕੋਠੜੀ ਅੰਦਰ ਬੋ ਉੱਭਰ ਆਈ ਸੀ। ਬੇਬੇ ਦੀ ਗੱਲ ਸੁਣਦਿਆਂ ਮੇਰੇ ਧੁਰ ਅੰਦਰੋਂ ਕਿਧਰੋਂ ਇੱਕ ਠਰਿਆ ਹੋਇਆ ਹੌਂਕਾ ਨਿਕਲਿਆ ਤੇ ਨਾਲ ਹੀ ਇੱਕ ਪ੍ਰਸ਼ਨ ਚਿੰਨ੍ਹ ਮੇਰੇ ਬੁੱਲ੍ਹਾਂ ਵਿੱਚੋਂ ਝੜ ਕੇ ਬੇਬੇ ਦੇ ਮੱਥੇ ਵਿੱਚ ਜਾ ਲਟਕਿਆ। ਬੇਬੇ, ਪਰ ਉਸ ਵੇਲੇ ਬਾਈ ਜੀ ਨੇ ਅੰਮਾ ਨੂੰ ਕੁਝ ਨਹੀਂ ਕਿਹਾ? ਉਹ ਕਿੱਥੇ ਸਨ? ਉਹ ਤਾਂ ਬੜੇ ਸਮਝਦਾਰ ਅਤੇ ਦਲੇਰ ਸ਼ਖਸ ਸਨ ਪੁੱਤ। ਉਹ ਘਰ ਹੁੰਦੇ ਤਾਂ ਐਸਾ ਵਕਤ ਕਾਸ ਨੂੰ ਦੇਖਣਾ ਪੈਂਦਾ। ਉਹ ਤਾਂ ਆਪਣੀ ਪਲਟਨ ਨਾਲ ਬਦਲ ਕੇ ਕਿਧਰੇ ਗੁਹਾਟੀ, ਪਤਾ ਨਹੀਂ ਕਿੱਥੇ ਗਏ ਹੋਏ ਸਨ। ਉਦੋਂ ਦੂਜੀ ਵੱਡੀ ਲਾਮ ਜੋ ਲੱਗੀ ਹੋਈ ਸੀ ਤੇ ਹਰ ਪਾਸੇ ਇੱਕ ਭੈ ਛਾਇਆ ਪਿਆ ਸੀ। ਉਹ ਤਾਂ ਸਾਲ 6 ਮਹੀਨੇ ਪਿੱਛੋਂ ਕਿਧਰੇ ਪਿੰਡ ਛੁੱਟੀ ਕੱਟਣ ਆਉਂਦੇ ਹੁੰਦੇ ਸਨ। ਉਹਨਾਂ ਦੀ ਫੌਜੀ ਨੌਕਰੀ ਨੂੰ ਤਾਂ ਤੂੰ ਜਾਣਦੀ ਹੀ ਹੈ।
ਉਹਨਾਂ ਨੇ ਸਾਰੀ ਉਮਰ ਘਰ ਤੋਂ ਦੂਰ ਰਹਿ ਕੇ ਹੀ ਕੱਟੀ ਹੈ। ਅੱਗੋਂ ਬੇਬੇ ਦੇ ਜਿਵੇਂ ਗਲੇਡੂ ਭਰ ਆਏ ਸਨ। ਤੇ ਮੈਂ ਇੱਕ ਗੱਲ ਹੋਰ ਜ਼ਰੂਰ ਪੁੱਛਣਾ ਚਾਹੁੰਦੀ ਸੀ, ਪਰ ਫੇਰ ਵੀ ਨਾ ਪੁੱਛੀ ਕਿ ਬੇਬੇ, ਮੈਥੋਂ ਵੱਡੀ ਤਾਂ ਮੇਰੀ ਇੱਕੋ ਭੈਣ ਹੈ ਜਸਵੰਤ, ਫੇਰ ਮੇਰੇ ਜੰਮਣ ਉੱਤੇ ਐਨਾ ਸ਼ੋਕ ਕਿਉਂ ਮਨਾਇਆ ਗਿਆ, ਜਦ ਕਿ ਭੂਆ ਦੀਆਂ ਪੂਰੀਆਂ 8 ਧੀਆਂ ਸਨ। ਪਰ ਬੇਬੇ ਦੀਆਂ ਅੱਖਾਂ ਵਿੱਚੋਂ ਡਬ-ਡਬ ਕਿਰਦੇ ਅੱਥਰੂ ਦੇਖ ਮੈਂ ਅੱਗੋਂ ਉਸ ਕੋਲੋਂ ਹੋਰ ਕੁਝ ਨਾ ਪੁੱਛਿਆ। ਉਂਝ ਮੇਰੇ ਢਿੱਡ ਵਿੱਚ ਮੇਲਦਾ ਇਹ ਸਵਾਲ ਜਿਵੇਂ ਮੈਨੂੰ ਚੈਨ ਨਹੀਂ ਲੈਣ ਦੇ ਰਿਹਾ ਸੀ ਕਿ ਅੰਮਾ ਨੇ ਮੈਨੂੰ ਤੀਜਾ ਪੱਥਰ ਕਿਉਂ ਕਿਹਾ। ਬੇਬੇ ਨੇ ਝੱਟ ਕੁ ਪਿੱਛੋਂ ਆਪੇ ਫੇਰ ਗੱਲ ਤੋਰੀ, ਪੁੱਤ, ਤੂੰ ਤੀਜੀ ਧੀ ਜੰਮੀ ਸੀ ਮੇਰੇ, ਤੇ ਤੇਰੀ ਅੰਮਾ ਕੁੜੀਆਂ ਨੂੰ ਪੱਥਰ ਹੀ ਕਹਿੰਦੀ ਸੀ। ਪਰ ਬੇਬੇ, ਭੂਆ ਦੀਆਂ 8 ਧੀਆਂ ਵਿੱਚੋਂ ਚਾਰਾਂ ਨੂੰ ਅੰਮਾ ਆਪਣੇ ਕੋਲ ਪਿੰਡ ਰੱਖਦੀ ਸੀ। ਅਸੀਂ ਤਾਂ ਦੋ ਹੀ ਭੈਣਾਂ ਸੀ, ਮੈਂ ਤੇ ਜਸਵੰਤ ਭੈਣ। ਨਹੀਂ ਪੁੱਤ, ਤੂੰ ਤੀਜੀ ਧੀ ਸੀ ਮੇਰੀ ਕੁੱਖੋਂ। ਇੱਕ ਹੋਰ ਤੇਰੇ ਨਾਲੋਂ ਸਾਲ ਭਰ ਵੱਡੀ ਸੀ। ਚੰਗੀ ਭਲੀ ਇੱਕ ਦਿਨ ਖੇਡਦੀ ਖੇਡਦੀ ਚੁਬਾਰੇ ਵਿੱਚੋਂ ਵੀਹੀ ਵਿੱਚ ਡਿੱਗ ਕੇ ਪਲਾਂ ਵਿੱਚ ਹੀ ਰੱਬ ਨੂੰ ਪਿਆਰੀ ਹੋ ਗਈ। ਉਸ ਦਾ ਨਾਂ ਵੀ ਬਚਿੰਤ ਹੀ ਸੀ। ਫਿਰ ਮੇਰਾ ਨਾਂ ਬਚਿੰਤ ਕਿਉਂ ਰੱਖਿਆ? ਤੇਰੀ ਅੰਮਾ ਨੇ ਤਾਂਹੀਓ ਤੇਰਾ ਇਹ ਨਾਂ ਰੱਖਿਆ ਸੀ ਕਿ ਤੂੰ ਵੀ ਪਹਿਲੀ ਵਾਂਗੂ ਛੇਤੀ ਮਰ ਮੁੱਕ ਜਾਂਦੀ। ਪਰ ਹੁਣ ਤੂੰ ਕਾਹਨੂੰ ਇਹ ਭੈੜੀਆਂ ਗੱਲਾਂ ਛੇੜ ਬੈਠੀ? ਮਾੜੇ ਬੋਲ ਨਹੀਂ ਕੱਢਣੇ ਚਾਹੀਦੇ ਪੁੱਤ ਮੂੰਹੋਂ। ਹੁਣ ਬੇਬੇ ਮੇਰੇ ਮੂੰਹ ਵੱਲ ਇੱਕੋ ਟੱਕ ਦੇਖਦੇ ਭੁੱਬ ਮਾਰ ਕੇ ਰੋ ਪਈ ਸੀ। ਪਰ ਬੇਬੇ, ਹੁਣ ਤਾਂ ਮੈਂ ਆਪਣੇ ਘਰ-ਬਾਰ ਦੀ ਹੋ ਗਈ। ਹੁਣ ਮੈਂ ਸਾਲ ਭਰ ਦੀ ਥੋੜ੍ਹੋਂ ਜੋ ਚੁਬਾਰੇ ਵਿੱਚੋਂ ਖੇਡਦੀ ਖੇਡਦੀ ਹੇਠਾਂ ਵੀਹੀ ਵਿੱਚ ਡਿੱਗ ਕੇ ਮਰ ਜਾਊਂਗੀ। ਮੈਂ ਗੱਲ ਨੂੰ ਹਾਸੇ ਵਿੱਚ ਟਾਲਿਆ। ਨਾ ਪੁੱਤ, ਜੁਗ ਜੁਗ ਜੀਵੇਂ, ਤੈਨੂੰ ਮੇਰੀ ਉਮਰ ਵੀ ਲੱਗ ਜੇ। ਤੂੰ ਤਾਂ ਪੁੱਤ ਸਾਡਾ ਨਾਂ ਉੱਚਾ ਕੀਤਾ। ਜਦ ਕਦੇ ਕਿਸੇ ਅਖਬਾਰ ਵਿੱਚੋਂ ਤੇਰਾ ਨਾਂ ਸੁਣਦੀ ਆਂ ਨਾ, ਮੈਂ ਤਾਂ ਜਿਵੇਂ ਖੁਸ਼ੀ ਤੇ ਹਰਸ਼ ਵਿੱਚ ਥਾਂ ਦੀ ਥਾਂ ਖੜ੍ਹੀ ਗਿੱਠ ਭਰ ਉੱਚੀ ਹੋ ਜਾਂਦੀ ਹਾਂ। ਰਹਿਣ ਦੇ ਬੇਬੇ, ਤੂੰ ਐਵੇਂ ਨਾ ਮੈਨੂੰ ਵਡਿਆਇਆ ਕਰ। ਦੱਸ ਖਾਂ, ਤੇਰਾ ਕਿਹੜਾ ਬੱਚਾ ਐਸਾ ਹੈ ਜਿਸ ਦਾ ਨਾਂ ਸੁਣ ਕੇ ਤੂੰ ਖੜ੍ਹੀ ਖੜੋਤੀ ਗਿੱਠ ਭਰ ਉੱਚੀ ਨਹੀਂ ਹੁੰਦੀ? ਬਲਵੰਤ ਵੀਰ ਡਿਪਟੀ ਮੈਨੇਜਰ ਹੈ, ਕੁਲਦੀਪ ਵੀਰ ਹੈੱਡ ਡਰਾਫਟਸਮੈਨ, ਸੁਖਦੇਵ ਵੀਰ ਤੇ ਗੁਲਜੀਤ ਭੈਣ ਵੀ ਚੰਗੀਆਂ ਪੋਸਟਾਂ ਉੱਤੇ ਹਨ। ਤੂੰ ਤਾਂ ਬੇਬੇ ਡਿਪਟੀ ਦੀ ਮਾਂ ਏਂ, ਤੈਨੂੰ ਪੁੱਤਾਂ ਉੱਤੇ ਨਾਜ਼ ਹੋਣਾ ਚਾਹੀਦਾ। ਬੇਬੇ, ਤੂੰ ਮੈਨੂੰ ਐਵੇਂ ਵਡਿਆਈ ਜਾਂਦੀ ਏਂ, ਮੈਂ ਤਾਂ ਤੈਨੂੰ ਜਨਮ ਤੋਂ ਹੀ ਦੁੱਖ ਦਿੰਦੀ ਚਲੀ ਆ ਰਹੀ ਹਾਂ। ਨਾ ਪੁੱਤ, ਇਉਂ ਨਾ ਕਹਿ, ਉਹ ਤਾਂ ਤੇਰੀ ਅੰਮਾ ਦੀ ਭੁੱਲ ਸੀ, ਤੇਰੇ ਜੰਮਦਿਆਂ ਹੀ ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ। ਪਰ ਪਿੱਛੋਂ ਤੇਰੀ ਅੰਮਾ ਤੈਨੂੰ ਵੱਡਿਆਂ ਭਾਗਾਂ ਵਾਲੀ ਮੰਨਣ ਲੱਗ ਪਈ ਸੀ ਤੇ ਤੈਨੂੰ ਹਰ ਸਮੇਂ ਨਾਲ-ਨਾਲ ਉਂਗਲੀ ਲਾਈ ਫਿਰਦੀ। ਉਹ ਕਿਉਂ? ਤੇਰੇ ਉੱਤੋਂ ਬਲਵੰਤ, ਕੁਲਦੀਪ, ਸੁਖਦੇਵ ਤਿੰਨੇ ਵੀਰਾਂ ਨੇ ਜੋ ਜਨਮ ਲਿਆ ਸੀ, ਪਿੱਛੋਂ ਤਾਂ ਤੇਰੀ ਅੰਮਾ ਇਹੀ ਕਹਿਣ ਲੱਗ ਪਈ ਸੀ ਬਈ ਸਾਡੇ ਘਰ ਤਾਂ ਇਹੀ ਕੁੜੀ ਬਚਿੰਤ ਕਰਮਾਂ ਵਾਲੀ ਹੈ, ਜਿਹੜੀ ਨਾਲ ਤਿੰਨ ਵੀਰਾਂ ਦੀ ਉਂਗਲੀ ਫੜ ਲਈ। ਇਹ ਸਭ ਕਹਿੰਦਿਆਂ ਹੁਣ ਜਿਵੇਂ ਬੇਬੇ ਦੇ ਚਿਹਰੇ ਉਤਲੀ ਭਾਅ ਗੁਲਾਬੀ ਜਿਹੀ ਉੱਘੜ ਆਈ ਸੀ। ਇਉਂ ਦਿੱਲੀ ਮੇਰੇ ਕੋਲ ਕੁਝ ਦਿਨ ਲਈ ਆਈ ਬੇਬੇ ਨਾਲ ਮੈਂ ਆਪਣੇ ਦੁੱਖ ਸੁੱਖ ਫੋਲਦੀ ਆਪਣੀ ਜਨਮ ਗਾਥਾ ਬੇਬੇ ਦੇ ਮੂੰਹੋਂ ਸੁਣ ਕੇ ਬੜੀ ਹੈਰਾਨ ਵੀ ਹੋਈ ਤੇ ਖੁਸ਼ ਵੀ। ਫੇਰ ਉਸ ਰਾਤ ਮੈਂ ਇੱਕ ਲੰਬੀ ਕਵਿਤਾ ਲਿਖੀ। ਲੋਕਾਂ ਦੇ ਘਰ ਅੰਦਰ ਹਰ ਵਰਖਾ ਦੀ ਜਦ ਵਾਛੜ ਆਉਂਦੀ, ਉਹ ਮੂਧੇ ਘੜਿਆਂ ਨਾਲ ਮੋਗਿਆਂ ਦੇ ਮੂੰਹ ਮੁੰਦ ਦਿੰਦੇ, ਪਰ ਦਾਦੀ ਮੇਰੀ ਦੀ ਦੇਹਲੀ ਅੰਦਰ ਆਈ ਵਾਰ ਜੋ ਪੱਥਰ ਵਰ੍ਹਦਾ, ਉਸ ਦਾ ਉਹ ਕੀ ਕਰਦੀ? ਹਰ ਪੱਥਰ ਦੀ ਉਮਰਾਂ ਲੰਬੀ, ਜੋ ਦਾਦੀ ਤੋਂ ਮੂਲ ਨਾ ਜਾਂਦੀ ਝੱਲੀ, ਤੇ ਜਨਣੀ ਮੇਰੀ ਦੇ ਨੈਣੀਂ ਤਿਪ ਤਿਪ ਹੰਝੂ ਕਿਰਦੇ, ਮਮਤਾ ਰੋ ਰੋ ਫਾਵੀ ਹੁੰਦੀ, ਜਨਣੀ ਦੀ ਜਿੰਦ ਜਾਂਦੀ ਸੱਲੀ। ਅੰਤ ਦਾਦੀ ਸੂਤਕ ਦੁੱਧ ਨੂੰ ਲੂਣ ਜ਼ਹਿਰ ਦਾ ਤੜਕਾ ਲਾਉਂਦੀ ਤੇ ਹਰ ਪੱਥਰ ਨੂੰ ਮਾਰ ਮੁਕਾਉਂਦੀ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।